ਮੇਰਾ ਨਾਮ ਪ੍ਰਦੀਪ ਸਿੰਘ सिरसा ਪ੍ਰਧਾਨ ਜੋ ਭਾਈ ਇਨਸਾਫ ਵਲ ਤੇ ਸੋਸਾਇਟੀ ਦਿੱਕੇ ਜੋ ਸਰਸਪਤ ਆਉਂਦੇ ਨੇ ਜਿਨ੍ਹਾਂ ਦੇ ਨਾਮ ਤੇ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ ਇਹ ਡੇਰਾ ਰਾਧਾ ਸਾਵੀਆਂ ਵੱਲੋਂ ਜੋ ਦਰਿਆ ਇਤਿਆਸ ਦਾ ਉਹਨਾਂ ਤੋਂ ਬਾਅਦ ਵੱਖ ਵੱਖ ਪਿੰਡਾਂ ਦੇ ਤੇ ਚਾਰ ਝਿਲਿਆਂ ਦੇ ਜਮੀਨਾਂ ਜਿਹੜੀਆਂ ਨੇ ਉਹ ਬਰਬਾਦ ਕਰ ਰੋ ਜੀ ਕਾ ਖਾਨ ਸਾਹਿਬ ਜਿਸ ਕਰਕੇ ਅੱਜ ਲੋਕਾਂ ਵੱਲੋਂ ਇੱਕ ਦਰਿਆ ਬਿਆਸ ਦੇ ਸੰਬੰਧ ਵਿੱਚ ਪ੍ਰਸ਼ਾਸਨ ਨੂੰ ਇਹ ਗੱਲ ਕਹਿਣ ਵਾਸਤੇ ਇੱਥੇ ਆਇਆ ਕਿਉਂਕਿ ਹਾਈ ਕੋਰਟ ਦੇ ਜਿਹੜੇ ਹੁਕਮ ਨੇ ਉਹਨਾਂ ਦੀ ਇਹਨਾਂ ਨੇ ਪਾਲਣਾ ਨਹੀਂ ਕੀਤੀ ਜਵਾਨ ਤੇ ਫੱਡੇ ਉਹ ਵੀ ਹਾਨ-ਹਾਨ ਕਰ ਦਿੱਤੇ 3524 ਜਿਨ੍ਹਾਂ ਵਾਕਿਆ ਮਾਨਯੋਗ ਹਾਈ ਕੋਰਟ ਵੱਲ ਤੇ ਜੋ ਮੈਂ ਪਟੀਸ਼ਨ ਪਾਈ ਸੀ ਕਿ ਡੇਰਾ ਰਾਧਾ ਸਹਾਣੀਆਂ ਵੱਲੋਂ ਦਰਿਆ ਦਾ ਵਹਾਅ ਬਦਲਿਆ ਜਾ ਰਿਹਾ ਹੈ ਜੀ ਦਿਨਾਂ ਨਾਲ ਜਮੀਨਾਂ ਜੁੜੀਆਂ ਰਹਿੰਦੇ ਪਰ ਉਹ ਚੋਤੀ 3525 ਆਰਡਰ ਕੀਤੇ ਸਾਡੇ ਦੇ ਦਰਿਆ ਦੇ ਨਾਲ ਕੋਈ ਛੇੜਛਾੜ ਨਹੀਂ ਕਰੇਗਾ ਇੱਕ ਨੇ ਡੇਰਾ ਰਾਧਾ ਸਾਮੀਆਂ ਬਣਾ ਦਰਿਆ ਦੇ ਨਾਲ ਉਹ ਕੰਮ ਆਪਣਾ جاری ਰੱਖਾ ਜਿਹਦੇ ਵਿੱਚ ਉਹਨਾਂ ਨੇ ਵਰਮੇ ਜਿਹੜੇ ਨੇ ਉਹ ਲਾ ਕੇ ਰੇਤਾ ਕੱਢੀ ਜਾ ਰਹੀ ਹੈ ਤੇ ਉਹ ਰੇਤਾ ਕੱਢਣ ਦੇ ਨਾਲ ਉਹ ਜੋ ਜਿਹੜੀਆਂ ਠਿਕਾਣੇ ਨੇ ਢਿਲਵਾ ਮੰਡਪਤਾਲਾ ਮੱਡ ਚੱਕਾ ਉਹਨਾਂ ਪਿੰਡਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ ਉਹ ਦਰਿਆਬਰਦ ਹੋ ਰਹੀਆਂ ਨੇ ਉਹ ਮਿੱਟੀ ਅੱਗੇ ਆ ਕੇ ਜਿਹੜੀ ਆ ਫਿਰ ਹਰੀਕਿਆਂ ਤੋਂ ਪਹਿਲਾਂ ਜਿਹੜੀ ਆ ਉਹ ਦਰਿਆ ਦੇ ਵਿੱਚ ਜਾਂਦੀ ਆ ਜਿਸ ਦੇ ਨਾਲ ਸੰਕੰਡਾ ਪੈਦਾ ਹੋਇਆ ਔਰ ਜਿਹੜਾ ਖੁਦ ਇਹ ਖਲਾ ਦੇ ਜਿਹੜੇ ਜਿਸ ਤਰ੍ਹਾਂ ਕਿ ਸੁਲਤਾਨਪੁਰ ਲੋਧੀ ਤੇ ਤਰਨਤਾਰਨ ਦੇ ਜਿਹੜੇ ਜ਼ਿਲ੍ਹੇ ਨੇ ਇਸੇ ਤਰ੍ਹਾਂ ਬਰਸਾਬ ਦੇ ਕੁਝ ਪਿੰਡ ਉਹ ਸ਼ਾਰਪੁਰ ਦੇ ਇਹ ਡੇਰਾ ਰਾਧਾ ਸਾਹਿਬ ਨੇ ਪ੍ਰਭਾਵ ਕੀਤੇ ਗਏ ਨੇ ਜੋ ਕਿ ਅੱਜ ਸਰਕਾਰ ਵੀ ਕਹਿੰਦੇ ਆਏ ਆ ਕਿ ਇਹ ਜਿਹੜਾ ਰਿਆ ਦਿੱਤੇ ਸੀ ਉੱਥੇ ਹੀ ਚੱਪ ਜਿਹੜਾ ਇੱਕ ਤੱਕ ਜਿਹੜੇ ਬੈਠੇ ਨੇ ਕੁਝ ਰਹੇ ਗਏ ਪ੍ਰਸ਼ਾਸਨ ਨਾਂ ਦੀ ਕੋਈ ਚੀਜ਼ ਨਹੀਂ ਹੈ ਜੇ ਪ੍ਰਸ਼ਾਸਨ ਹੁੰਦਾ ਤੇ 35 24 ਦੇ ਆਰਡਰ ਜੇ ਇਹਨਾਂ ਨੇ ਉਹਨਾਂ ਤੇ ਅਮਲ ਕੀਤਾ ਹੁੰਦਾ ਤੇ ਫੇਰ ਨਾ ਪ੍ਰਸ਼ਾਸਨ ਜਿਹੜਾ ਅੱਜ ਇਹਨਾਂ ਦੀ ਇੱਕ ਡੇਰਾ ਰਾਧਾ ਸੁਈਆਂ ਦੀ ਜਮੇਲ ਬਣ ਗਿਆ ਉਹ ਜਿਹੜੀਆਂ ਸਰਕਾਰਾਂ ਨੇ ਤੇ ਉਹਨਾਂ ਦੀ ਵੀ ਜਮੀਰ ਮਰੀ ਹੋਈ ਆ ਕੋਈ ਰਾਜਨੀਤਿਕ ਪਾਰਟੀ ਜਿਹੜੀ ਆ ਸੋ ਇਹਨਾਂ ਦੇ ਖਿਲਾਫ ਕੋਈ ਬੋਲਣ ਨੂੰ ਤਿਆਰ ਨਹੀਂ ਇਹ ਸਾਰੇ ਡੇਰੇ ਦੀਆਂ ਹਾਜ਼ਰੀਆਂ ਭਰਦੇ ਨੇ ਕਾਂਗਰਸੀ ਲੀਡਰ ਨੇ ਉਹ ਡੇਰੇ ਦੀ ਹਾਜ਼ਰੀ ਭਰਦਾ ਹੈ ਭਾਜਪਾ ਦਾ ਲੀਡਰ ਉਹ ਡੇਰੇ ਦੀ ਹਾਜ਼ਰੀ ਭਰਦਾ ਹੈ ਇਸੇ ਤਰ੍ਹਾਂ ਜਿਹੜਿਆ ਕਾਲੀਏ ਨੇ ਤੇ ਇਹ ਡੇਰੇ ਦੀ ਹਾਜ਼ਰੀ ਭਰਦੇ ਨੇ ਜਿਹੜਾ ਜਿਹੜੀ ਪਾਰਟੀ ਆ ਰਾਜਨੀਤਿਕ ਜਿਹੜੀ ਡੇਰੇ ਦੀ ਹਾਜ਼ਰੀ ਨਹੀਂ ਭਰਦੀ ਆ ਦੇਖੋ ਇਹ ਸੈਂਕੜੇ ਪਿੰਡ ਇੱਕ ਪਿੰਡ ਜਿਹਾ ਸੈਂਕੜੇ ਪਿੰਡ ਨੇ ਜਿੱਥਾ ਤੁਸੀਂ ਸਰਹੰਗਪੁਰ ਲੋਤੀ ਗਏ ਲੋ ਤੁਸੀਂ ਪਰਨਤਾਰ ਦੇ ਵੱਲ ਤੁਸੀਂ ਫਿਰ ਐਸੇ ਤਰ੍ਹਾਂ ਜਿਹੜਾ ਹੈਗਾ ਅ ਅੰਮ੍ਰਿਤਸਰ ਦੇ ਪਿੰਡ ਨੇ ਮੰਡ ਬਤਾਲਾ ਜਿਹੜਾ ਵਗੈਰਾ ਇਹ ਤਸੀਲ ਢਿਫਾ ਵਗੈਰਾ ਜਿਹੜੀਆਂ ਨੇ ਜਿਸ ਤਰ੍ਹਾਂ ਕਿ ਨਡਾਲਾ ਪਠਾਣੀ ਕਰਨ ਫਿਰ ਅੱਗੇ ਤੁਸੀਂ ਚਲ ਜਿਓ ਹਾਰਪੁਰ ਜਲੇ ਜਾ ਕਿੰਨੇ ਜੱਜੇ ਬੰਦੇ ਅੱਜ ਤੁਹਾਡੇ ਨਾਲ ਇੱਥੇ ਆਈਆਂ ਦੇਖੋ ਇਹ ਸਾਡੇ ਵੱਲੋਂ ਪ੍ਰੋਗਰਾਮ ਲਿਖਿਆ ਗਿਆ ਸੀ ਲੇਕਿਨ ਅੱਜ ਕਾਫੀ ਸੰਗਠਣ ਨੇ ਹੋਰ ਜਿੱਥੇ ਬੰਨਿਆ ਕੋਈ ਮੁੱਖ ਅਧਿਕਾਰੀ ਬੰਨਿਆ ਉੱਥੇ ਪਰ ਅੱਜ ਇਸ ਤਰ੍ਹਾਂ ਕਿ ਬਿਲਕੁਲ ਤੋਂ ਪਿਆਰੇ ਲਾਲਜੀ ਗੜਗ ਅਤੇ ਸੁਝਾਣੇ ਤੋਂ ਤੇ ਜਿਹੜੀਆਂ ਐਨਜੀਓ ਜਿਹੜੇ ਕਿ ਦਰਿਆ ਜਿਹੜਾ ਹੈਗਾ ਹੈ ਨਿਸਾਨ ਨੂੰ ਗੁਰੂ ਜਿਹੜਾ ਕੇਸ ਚੱਲ ਰਿਹਾ ਹੈ ਮੁੱਢੇ ਦਰਿਆ ਵਾਲਾ ਉਹਦੀ ਵੀ ਐਨਜੀਓ ਹੋਰ ਵੀ ਐਨਜੀਓ ਜਿਹੜੀਆਂ ਇੱਥੇ ਆਈਆਂ ਨੇ ਇੱਥੇ ਧਰਮੀ ਫੌਜੀ ਆਏ ਨੇ ਇੱਥੇ ਧਾਰਮਿਕ ਸਥਾਨ ਜਿਹੜੀਆਂ ਜਥੇਬੰਦੀਆਂ ਨੇ ਉਹ ਵੀ ਇੱਥੇ ਆ ਜਨੀਆਂ ਨੇ ਉਹ ਹਾਣਾ ਅੱਜ ਜਿੱਥੇ ਸਰਕਾਰ ਅੱਜ ਜਨੀਆਂ ਜਥੇਬੰਦੀਆਂ ਜਿਹਨੀਆਂ ਜੀਵਾਂ ਨਾਲ ਵਾਦੇ ਜਿਹਨਾਂ ਨੇ ਕੀਤੇ ਉਹਨਾਂ ਸਾਰਿਆਂ ਦਾ ਜੇ ਮੈਂ ਨਾ ਲਵਾ ਤਾਂ ਬਹੁਤ ਲੱਗੀ ਵਿਸਰ ਜਿਸ ਕਰਕੇ ਮੈਂ ਸਾਰਿਆਂ ਦਾ ਆਪਣੀ ਵੱਲੋਂ ਆਪਣੀ ਜਥੇਵੱਲੀਓ ਵੱਲੋਂ ਤਹਿ ਦਿਲੋਂ ਤੁਹਾਨੂੰ ਬੋਲਦਾ ਕਿਉਂਕਿ ਸਾਡੀ ਜਥੇਬੰਦੀ ਵੱਲੋਂ ਇਹ 2008 ਤੋਂ ਲੈ ਕੇ ਇਹ ਲੜਾਈ ਜਿਹੜੀ ਆ ਲੜੀ ਜਾ ਰਹੀ ਹੈ ਤੇ ਅੱਜ ਬਹੁਤ ਘੰਟੀ ਦੇ ਵਿੱਚ ਜਿਹੜੇ ਲੋਕ ਇੱਥੇ ਇਕੱਠੇ ਹੋਏ ਜਿਸ ਕਰਕੇ ਮੁੰਨਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ